ਯੁੱਧ ਨਸ਼ੇ ਵਿਰੁੱਧ ਤਹਿਤ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਸ਼ਮਸ਼ੇਰਪੁਰ ਵਿਖੇ ਏਡੀਜੀਪੀ ਅਮਰਦੀਪ ਸਿੰਘ ਰਾਏ, ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ, ਡੀਐਸਪੀ ਵਿਪਨ ਕੁਮਾਰ ਦੀ ਅਗਵਾਈ ਵਿੱਚ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਉਸ ਦੇ ਤਹਿਤ ਸ਼ਮਸ਼ੇਰਪੁਰ ਵਿਖੇ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਫੋਰਸ ਪਹੁੰਚੀ ਹੋਈ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਦੇਖੋ, ਪੈਂਤੀ ਤੇ ਚਾਲੀ ਜੀ ਸਾਡੇ ਪਿੰਡ ਬੱਚੇ ਮਰ ਗਏ ਨੇ ਤੇ ਗਾਂਹ ਹੀ ਸੋਚੋ ਸਾਰੇ। ਇਹ ਤਾਂ ਜੇ ਛੋਟਾ, ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਨੇ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ, ਤੁਹਾਡੇ ਅੱਡੇ ਗਿਆ।
ਨਹੀਂ ਨਹੀਂ, ਬਿਲਕੁਲ ਇਹੀ ਜਿਹੜਾ ਬੀਬਾ, ਜਦੋਂ ਆਪਾਂ ਲੜਾਈ ਲੜਦੇ ਆ ਨਾ, ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ। ਆਪਾਂ ਇੱਥੇ ਆਹ ਕੜੀ ਚੱਕੀ ਆ, ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ, ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ, ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ। ਇੱਥੋਂ ਆਪਾਂ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ, ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ। ਇੱਥੇ ਦੇਖਦੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਉਹ ਅਹ, ਜਿਹੜੇ ਨਸ਼ੇ ਦੇ ਵਪਾਰੀ ਸੀ, ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਸਾਰੇ ਜਾਂ ਆਪਣੇ ਅਹ, ਠਹਿਰਨ ਦੀਆਂ ਜਗ੍ਹਾ ਉਸਾਰੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ। ਉਹ ਅਸੀਂ ਦੇਖਣ ਆਏ ਹੈਗੇ ਆ। ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ। ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਅਹ, ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ, ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ।
ਮੈਂ ਗੁਰਮੀਤ ਸਿੰਘ, pind shamsherpur ਦਾ ਮੌਜੂਦਾ ਸਰਪੰਚ ਹਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਪਿੰਡ ਵਿੱਚ ਅੱਜ ਕਾਰਵਾਈ ਹੋਈ ਆ। ਰਾਮਪਾਲ ਸਿੰਘ ਪੁੱਤਰ ਪਿਆਰਾ ਸਿੰਘ ਦੇ ਮਤਲਬ ਦਾ ਘਰ ਢਾਇਆ ਗਿਆ ਵਾ, ਜੋ ਕਿ ਸਰਕਾਰ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਆ। ਤੇ ਇਹੋ ਜਿਹੇ ਮਤਲਬ ਜਿਹੜੇ ਨਸ਼ਾ ਵੇਚਦੇ ਨੇ ਜਾਂ ਖਾਨ ਮਤਲਬ ਵੇਚਦੇ ਨੇ, ਖਾਸ ਕਰਕੇ ਉਹਨਾਂ ਨੂੰ ਚੇਤਾਵਨੀ ਮਿਲੂਗੀ ਵੀ ਗਾਂਹ ਇਹੋ ਜਿਹਾ ਕੰਮ ਨਹੀਂ ਕਰਨਾ।
ਬਹੁਤ ਮਿਹਰਬਾਨੀ ਹੈ ਜੇ ਮਗਰਮੱਛਾਂ ਨੂੰ ਇਸ ਤਰ੍ਹਾਂ ਫੜਨਗੇ ਉਹਨਾਂ ਨੂੰ।
ਮਗਰਮੱਛਾਂ ਨੂੰ ਜੇ ਫੜਨਗੇ, ਬਹੁਤ ਮਿਹਰਬਾਨੀ ਹੈ, ਕਿਉਂ ਸਾਡੇ ਕਿਤੇ ਬੱਚੇ ਬਚ ਜਾਣਗੇ। ਅਜੇ ਮੜੀ ਠੰਡੀ ਨਹੀਂ ਹੋਈ ਸਾਡੀ, ਉਹ ਜਾ ਕੇ ਵੇਖ ਲਓ, ਮੜੀਆਂ ਵਿੱਚ ਫੁੱਲ ਉਤਨਾ ਹੀ ਹੋਣਗੇ। ਤੇ ਇਹ ਸਾਡੀ ਇਹ ਰਿਕੁਐਸਟ ਆ ਵੀ ਸਾਡੇ ਬੱਚੇ ਬਚ ਜਾਣ। ਆ ਇੱਕ ਪਹਿਲੀ ਗੱਲ ਤੇ ਆ, ਨਸ਼ਾ ਜਿਹੜਾ ਜੇਲ੍ਹਾਂ 'ਚ ਮਿਲਦਾ, ਉੱਥੇ ਵੀ ਮਿਲਦਾ, ਫਿਰ ਸਰਕਾਰੀ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਨੇ। ਜਦ ਤੱਕ ਇਹ ਨਹੀਂ ਨਾ ਮੁੱਕਦਾ, ਕੋਈ ਨਸ਼ਾ ਨਹੀਂ ਮੁੱਕਣਾ। ਇਹ ਨਸ਼ਾ ਉੱਥੋਂ ਬੰਦ ਕਰਨ। ਤੇ ਆ ਮੇਰੀ ਮੁਲਾਜ਼ਮਾਂ ਨੂੰ ਇਹ ਜਰਾ ਕੁ ਰਿਕੁਐਸਟ ਆ ਵੀ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ, ਉਹਨਾਂ ਨੂੰ ਨਾ ਫੜਿਆ ਕਰੋ, ਮਗਰਮੱਛਾਂ ਵੱਲ ਹੋਇਆ ਕਰੋ। ਇਹ ਨਹੀਂ ਵੀ ਉਹਨਾਂ ਕੋਲ ਅਸੀਂ ਜੇਬਾਂ ਭਰ ਲਈਆਂ ਤੇ ਅਸੀਂ ਘਰੀ ਚਲ ਗਏ। ਉਥੋਂ ਮਾਮਲਾ ਜਰਾ ਘੱਟ ਗ੍ਰਹਿ ਕਰਨ। ਇਹਨਾਂ ਅੱਗੇ ਮੇਰੀ ਇਹ ਰਿਕੁਐਸਟ, ਮੈਂ ਫਿਰ ਹੱਥ ਜੋੜ ਕੇ ਇਹੋ ਰਿਕੁਐਸਟ ਕਰਨੀ ਆ ਵੀ ਛੋਟਿਆਂ ਮੋਟਿਆਂ ਨੂੰ ਨਾ ਫੜੋ, ਵੱਡਿਆਂ ਨੂੰ ਫੜਿਆ ਕਰੋ।